Mk ajnala.
ਹਜ਼ਰਤ ਮੀਰਾਂ ਗੌਸ ਪਾਕ ਸਰਕਾਰ ਦੀ ਇੱਕ ਖਿਦਮਤਗਾਰ ਮਾਈ, ਜਿਸ ਦਾ ਇੱਕੋ ਇੱਕ ਪੁੱਤ ਸੀ। ਮਾਈ ਦੇ ਮਨ ਦੇ ਵਿੱਚ ਖਿਆਲ ਸੀ ਕਿ ਜਦੋਂ ਮੇਰਾ ਪੁੱਤ ਵੱਡਾ ਹੋਵੇਗਾ ਤੇ ਮੈਂ ਆਪਣੇ ਪੁੱਤਰ ਨੂੰ ਵੀ ਫਕੀਰ ਬਣਾਵਾਂਗੀ। ਜਦੋਂ ਪੁੱਤਰ ਵੱਡਾ ਹੋਇਆ, ਮਾਈ ਆਪਣੇ ਪੁੱਤਰ ਨੂੰ ਲੈ ਕੇ ਹਜ਼ਰਤ ਮੀਰਾਂ ਗੌਸ ਪਾਕ ਸਰਕਾਰ ਦੇ ਦਰਬਾਰ ਚਲੀ ਗਈ। ਸਰਕਾਰ ਨੂੰ ਅਰਜ਼ ਕੀਤੀ ਕਿ ਸਰਕਾਰ, ਇਹਨੂੰ ਆਪਣੇ ਕਦਮੀਂ ਲਾ ਲਓ ਤੇ ਇਹਨੂੰ ਫਕੀਰ ਬਣਾ ਦਿਓ। ਹਜ਼ਰਤ ਮੀਰਾਂ ਗੌਸ ਪਾਕ ਸਰਕਾਰ ਫਰਮਾਉਂਦੇ ਨੇ ਕਿ ਮਾਈ, ਕਿੱਦਾਂ ਦੀਆਂ ਗੱਲਾਂ ਕਰਦੀ ਐਂ? ਫਕੀਰੀ ਦੀ ਮੰਜ਼ਿਲ ਬੜੀ ਔਖੀ ਏ, ਇਹ ਕੋਈ ਸੌਖੀ ਗੱਲ ਨਹੀਂ। ਮਾਈ, ਫਕੀਰ ਬਣਨਾ ਵੀ ਮੁਸ਼ਕਿਲ ਏ ਤੇ ਫਕੀਰੀ ਦੇ ਰਾਹ ਤੇ ਚੱਲਣਾ ਵੀ ਮੁਸ਼ਕਿਲ ਏ। ਮਾਈ, ਤੇਰਾ ਇੱਕੋ ਇੱਕ ਪੁੱਤਰ ਏ, ਜਾ ਘਰ ਚਲੀ ਜਾ, ਇਹਦਾ ਵਿਆਹ ਕਰੀਂ, ਇਹਦੇ ਬੱਚਿਆਂ ਨੂੰ ਖਿਡਾਵੀਂ ਤੇ ਇਹਨੂੰ ਆਪਣੇ ਕੋਲ ਰੱਖ, ਇਹਨੂੰ ਕਿਉਂ ਫਕੀਰ ਬਣਾਉਣਾ ਚਾਹੁੰਦੀ ਏਂ? ਮਾਈ ਆਖਦੀ ਏ, ਸਰਕਾਰ, ਇਹ ਤੁਹਾਡੀ ਅਮਾਨਤ ਏ, ਇਹ ਤੁਸੀਂ ਹੀ ਦਿੱਤਾ ਸੀ ਤੇ ਤੁਸੀਂ ਹੀ ਫਕੀਰ ਬਣਾਉਣਾ। ਆਪ ਨੇ ਆਖਿਆ, ਅੱਛਾ ਮਾਈ, ਜੇ ਤੇਰੀ ਇਹੀ ਜਿੱਦ ਏ ਤੇ ਛੱਡ ਜਾ ਇਹਨੂੰ ਮੇਰੇ ਕੋਲ। ਮਾਈ ਆਪਣੇ ਪੁੱਤਰ ਨੂੰ ਛੱਡ ਕੇ ਆਪਣੇ ਘਰ ਚਲੀ ਗਈ। ਸਰਕਾਰ ਨੇ ਉਸ ਲੜਕੇ ਨੂੰ ਆਪਣੇ ਕੋਲ ਬੁਲਾਇਆ, ਸਵਾਲ ਕੀਤਾ, ਹਾਂ ਬਈ, ਤੂੰ ਫਕੀਰ ਬਣਨਾ ਚਾਹੁੰਦਾ ਏਂ? ਲੜਕਾ ਫਰਮਾਉਂਦਾ, ਹਾਂ ਸਰਕਾਰ, ਮੈਂ ਫਕੀਰ ਬਣਨਾ ਚਾਹੁੰਦਾ। ਸਰਕਾਰ ਨੇ ਉਸ ਲੜਕੇ ਨੂੰ ਆਖਿਆ, ਜਾ ਅੰਦਰ ਚਲਾ ਜਾ, ਅੰਦਰ ਫਕੀਰ ਬਣਾਉਣ ਵਾਲਾ ਸਮਾਨ ਪਿਆ, ਜਾ ਚੁੱਕ ਲਿਆ। ਜਦੋਂ ਲੜਕਾ ਅੰਦਰ ਗਿਆ ਤੇ ਆਲਾ ਦੁਆਲਾ ਵੇਖਦਾ ਹੈ, ਉੱਥੇ ਸਿਰਫ ਤਿੰਨ ਚੀਜ਼ਾਂ ਪਈਆਂ ਸੀ, ਇੱਕ ਰੱਸਾ, ਇੱਕ ਛੁਰਾ ਔਰ ਇੱਕ ਨੇਜ਼ਾ। ਲੜਕੇ ਨੇ ਉਸ ਸਮਾਨ ਨੂੰ ਚੁੱਕਿਆ, ਜਦੋਂ ਬਾਹਰ ਆਇਆ ਤੇ ਸਰਕਾਰ ਦੇ ਅੱਗੇ ਪੇਸ਼ ਕਰ ਦਿੱਤਾ। ਆਖਣ ਲੱਗਾ ਕਿ ਸਰਕਾਰ, ਫਕੀਰੀ ਵਾਲਾ ਸਮਾਨ ਤੇ ਮੈਨੂੰ ਨਹੀਂ ਮਿਲਿਆ, ਉੱਥੇ ਸਿਰਫ ਇਹ ਤਿੰਨ ਚੀਜ਼ਾਂ ਪਈਆਂ ਸੀ। ਸਰਕਾਰ ਨੇ ਆਖਿਆ, ਓ ਝੱਲਿਆ, ਇਹੀ ਤੇ ਫਕੀਰ ਬਣਾਉਣ ਵਾਲਾ ਸਮਾਨ ਏ। ਸਰਕਾਰ ਨੇ ਆਖਿਆ, ਚੱਲ ਮੇਰੇ ਨਾਲ ਚੱਲ। ਸਰਕਾਰ ਉਸ ਲੜਕੇ ਨੂੰ ਲੈ ਕੇ ਦੂਰ ਜੰਗਲ ਦੇ ਵਿੱਚ ਚਲੇ ਗਏ। ਜਾ ਕੇ ਇੱਕ ਦਰਖਤ ਨੂੰ ਰੱਸਾ ਪਾ ਲਿੱਤਾ। ਜਦੋਂ ਰੱਸਾ ਪਾਇਆ, ਲੜਕੇ ਨੇ ਸਵਾਲ ਕੀਤਾ, ਸਰਕਾਰ, ਇਹਦੇ ਨਾਲ ਕਿਹਨੂੰ ਬੰਨ੍ਹਣਾ? ਸਰਕਾਰ ਨੇ ਫਰਮਾਇਆ, ਮੈਂ ਤੈਨੂੰ ਇਹਦੇ ਨਾਲ ਪੁੱਠਾ ਟੰਗਣਾ। ਜਦੋਂ ਇੰਨੀ ਗੱਲ ਆਖੀ, ਉਸ ਲੜਕੇ ਨੇ ਡਰਦੇ ਡਰਦੇ ਨੇ ਸਵਾਲ ਕੀਤਾ, ਸਰਕਾਰ, ਮੈਂ ਫੇਰ ਫਕੀਰ ਬਣ ਜਾਵਾਂਗਾ? ਆਪ ਨੇ ਆਖਿਆ ਕਿ ਜੇ ਤੂੰ ਇਸ ਇਮਤਿਹਾਨ ਚੋਂ ਪਾਸ ਹੋ ਗਿਆ ਤੇ ਤੂੰ ਫਕੀਰ ਬਣ ਜਾਵੇਂਗਾ। ਸਰਕਾਰ ਨੇ ਉਸ ਲੜਕੇ ਨੂੰ ਉਸ ਰੱਸੇ ਦੇ ਨਾਲ ਪੁੱਠਾ ਟੰਗ ਦਿੱਤਾ ਤੇ ਉਸ ਦੇ ਹੱਥ ਦੇ ਵਿੱਚ ਛੁਰਾ ਫੜਾ ਦਿੱਤਾ। ਆਪ ਨੇ ਥੱਲੇ ਜ਼ਮੀਨ ਵਿੱਚ ਨੇਜ਼ਾ ਗੱਡ ਦਿੱਤਾ। ਸਰਕਾਰ ਨੇ ਫਰਮਾਇਆ, ਜਦੋਂ ਮੈਂ ਤੇਰੀਆਂ ਅੱਖਾਂ ਤੋਂ ਓਹਲੇ ਹੋ ਜਾਵਾਂ, ਤੂੰ ਛੁਰੇ ਦੇ ਨਾਲ ਰੱਸਾ ਕੱਟ ਦੇਵੀਂ ਤੇ ਡਿੱਗਦਾ ਹੀ ਫਕੀਰ ਬਣ ਜਾਵੇਂਗਾ। ਇੰਨੀ ਗੱਲ ਕਹਿ ਕੇ ਸਰਕਾਰ ਅੱਖਾਂ ਤੋਂ ਓਹਲੇ ਹੋ ਗਏ। ਕਦੇ ਉਹ ਨੇਜ਼ੇ ਵੱਲ ਵੇਖਦਾ ਹੈ, ਕਦੇ ਉਸ ਰੱਸੇ ਵੱਲ ਵੇਖਦਾ ਹੈ। ਮਨ ਦੇ ਵਿੱਚ ਉਹਦੇ ਡਰ ਹੈ, ਜੇ ਮੈਂ ਉਸ ਨੇਜ਼ੇ ਦੇ ਉੱਤੇ ਗਿਰ ਗਿਆ ਤੇ ਮੈਂ ਗਿਰਦਾ ਹੀ ਮਰ ਜਾਵਾਂਗਾ। ਤੇ ਉਹ ਲੜਕਾ ਆਲਾ ਦੁਆਲਾ ਵੇਖਦਾ ਪਿਆ ਹੈ। ਉਹ ਲੜਕਾ ਸੋਚਦਾ ਹੈ, ਜੇ ਕੋਈ ਰੱਬ ਦਾ ਬੰਦਾ ਆਵੇ ਤੇ ਮੇਰੀ ਜਾਨ ਛਡਾਵੇ। ਉਸ ਦੇ ਕੰਨਾਂ ਨੂੰ ਚੋਰ ਚੋਰ ਦੀ ਆਵਾਜ਼ ਸੁਣਾਈ ਦਿੱਤੀ। ਇੰਨੇ ਨੂੰ ਕੀ ਵੇਖਦਾ ਕਿ ਚੋਰ ਚੋਰੀ ਕਰਕੇ ਉਹਦੇ ਵੱਲ ਆ ਰਿਹਾ ਹੈ। ਤੇ ਉਹ ਚੋਰ ਚੋਰੀ ਕਰਕੇ ਪਿੰਡ ਵਿੱਚੋਂ ਉਸ ਦਰਖਤ ਦੇ ਓਹਲੇ ਆ ਕੇ ਖੜ ਗਿਆ, ਜਿੱਥੇ ਉਹ ਲੜਕਾ ਟੰਗਿਆ ਹੋਇਆ ਸੀ। ਜਦੋਂ ਚੋਰ ਦੀ ਨਿਗਾਹ ਉਸ ਲੜਕੇ ਵੱਲ ਗਈ ਤੇ ਚੋਰ ਨੇ ਉਸ ਲੜਕੇ ਨੂੰ ਸਵਾਲ ਕੀਤਾ, ਹਾਂ ਵੀ ਸੱਜਣਾ, ਤੂੰ ਕੌਣ ਏਂ? ਤੇ ਲੜਕਾ ਕਹਿੰਦਾ, ਕੀ ਗੱਲ ਦੱਸਾਂ ਯਾਰਾ, ਮੇਰੀ ਮਾਂ ਮੈਨੂੰ ਫਕੀਰ ਬਣਾਉਣ ਦੇ ਲਈ ਇੱਕ ਪੀਰ ਕੋਲ ਲਿਆਈ ਸੀ।
ਤੇ ਪੀਰ ਸਾਹਿਬ ਨੇ ਤੇ ਮੈਨੂੰ ਫਕੀਰ ਬਣਨ ਦਾ ਅਨੋਖਾ ਹੀ ਰਸਤਾ ਦੱਸ ਦਿੱਤਾ। ਯਾਰਾ, ਤੇਰੀ ਬੜੀ ਮਿਹਰਬਾਨੀ ਹੋਵੇਗੀ ਜੇ ਤੂੰ ਮੇਰੀ ਜਾਨ ਛਡਾ ਦੇਵੇਂ। ਚੋਰ ਨੇ ਸਵਾਲ ਕੀਤਾ, ਤੈਨੂੰ ਇਸ ਦਰਖਤ ਤੇ ਟੰਗ ਕੇ ਕੌਣ ਗਿਆ? ਲੜਕੇ ਨੇ ਆਖਿਆ, ਜਿਹਨੂੰ 11ਵੀਂ ਵਾਲਾ ਪੀਰ ਆਖਦੇ ਨੇ। ਚੋਰ ਆਖਦਾ, ਸੱਜਣਾ, ਮੈਂ ਤੈਨੂੰ ਇੱਕ ਸ਼ਰਤ ਤੇ ਖੋਲ੍ਹਾਂਗਾ, ਤੂੰ ਮੈਨੂੰ ਓਦਾਂ ਹੀ ਬੰਨ੍ਹ ਜਿੱਦਾਂ ਤੈਨੂੰ ਤੇਰੇ ਪੀਰ ਸਾਹਿਬ ਬੰਨ੍ਹ ਕੇ ਗਏ ਨੇ। ਤੇ ਲੜਕਾ ਆਖਦਾ, ਇਹ ਵੀ ਕੋਈ ਵੱਡੀ ਗੱਲ ਹੈ? ਓ ਸੱਜਣਾ, ਤੂੰ ਮੈਨੂੰ ਖੋਲ੍ਹ ਤੇ ਸਹੀ। ਚੋਰ ਨੇ ਉਸ ਲੜਕੇ ਨੂੰ ਖੋਲ੍ਹ ਦਿੱਤਾ ਤੇ ਲੜਕੇ ਨੇ ਉਸ ਚੋਰ ਨੂੰ ਬੰਨ੍ਹ ਦਿੱਤਾ। ਜਦੋਂ ਬੰਨ੍ਹ ਕੇ ਉਹ ਲੜਕਾ ਜਾਣ ਲੱਗਿਆ, ਚੋਰ ਆਖਦਾ, ਓ ਬੰਦੇ ਰੱਬ ਦੇ, ਗੱਲ ਤੇ ਸੁਣ, ਓ ਜਾਂਦਾ ਜਾਂਦਾ ਤੇਰੇ ਪੀਰ ਸਾਹਿਬ ਦੇ ਮੂੰਹ ਦੀ ਗੱਲ ਮੈਨੂੰ ਤੇ ਆਖ ਜਾ। ਲੜਕੇ ਨੇ ਆਖਿਆ ਕਿ ਜਦੋਂ ਮੈਂ ਤੇਰੀਆਂ ਅੱਖਾਂ ਤੋਂ ਓਹਲੇ ਹੋ ਜਾਵਾਂ, ਤੂੰ ਛੁਰੇ ਦੇ ਨਾਲ ਰੱਸੇ ਨੂੰ ਕੱਟੀਂ ਤੇ ਡਿੱਗਦਾ ਹੀ ਫਕੀਰ ਬਣ ਜਾਵੇਂਗਾ। ਜਦੋਂ ਉਹ ਲੜਕਾ ਉਸ ਚੋਰ ਦੀਆਂ ਅੱਖਾਂ ਤੋਂ ਓਹਲੇ ਹੋਇਆ, ਚੋਰ ਨੇ ਉਸ ਛੁਰੇ ਦੇ ਨਾਲ ਰੱਸੇ ਨੂੰ ਕੱਟਿਆ। ਜਿਸ ਵਕਤ ਥੱਲੇ ਨੇਜ਼ੇ ਤੇ ਡਿੱਗਣ ਲੱਗਾ, ਪੀਰਾਂ ਦੇ ਪੀਰ ਦਸਤਗੀਰ ਮਹਿਬੂਬੇ ਸੁਬਹਾਨੀ ਕੁਤਬੇ ਰੱਬਾਨੀ ਪੀਰ 11ਵੀਂ ਵਾਲੀ ਸਰਕਾਰ ਹਜ਼ਰਤ ਮੀਰਾਂ ਗੌਸ ਪਾਕ ਸਰਕਾਰ ਨੇ ਆਪਣੇ ਮੁਬਾਰਕ ਹੱਥਾਂ ਦੇ ਨਾਲ ਉਸ ਨੇਜ਼ੇ ਤੋਂ ਉੱਪਰ ਹੱਥ ਕਰਕੇ ਉਸ ਚੋਰ ਨੂੰ ਜਦੋਂ ਫੜਿਆ, ਚੋਰ ਦੀ ਅੱਖ ਸਰਕਾਰ ਦੇ ਨਾਲ ਜਦੋਂ ਮਿਲੀ ਤੇ ਸਰਕਾਰ ਦੀ ਅੱਖ ਚੋਰ ਦੇ ਨਾਲ ਮਿਲੀ, ਸਰਕਾਰ ਨੇ ਆਪਣੀ ਪਾਕ ਜ਼ੁਬਾਨ ਦੇ ਵਿੱਚੋਂ ਫਰਮਾਇਆ, ਆਇਆ ਤੇ ਕੋਈ ਫਕੀਰ ਬਣਨ ਲਈ ਹੋਰ ਸੀ, ਇਮਤਿਹਾਨ ਤੇ ਉਹਦਾ ਸੀ ਤੇ ਪਾਸ ਤੂੰ ਕਰ ਗਿਆ। ਜਾ ਬਈ, ਅਸੀਂ ਤੈਨੂੰ ਕੁਤਬੀ ਦਾ ਦਰਜਾ ਦਿੱਤਾ। ਸਰਕਾਰ ਨੇ ਐਸੀ ਨਜ਼ਰ ਅਨਾਇਤ ਕੀਤੀ, ਉਸ ਚੋਰ ਦਾ ਰੰਗ ਰੂਪ ਹੀ ਬਦਲ ਦਿੱਤਾ। ਇੰਨੀ ਗੱਲ ਕਹਿ ਕੇ ਸਰਕਾਰ ਚਲੇ ਗਏ ਤੇ ਉਹ ਲੋਕ ਜਿਹੜੇ ਚੋਰ ਨੂੰ ਫੜਨ ਲਈ ਆਏ ਸੀ, ਉਹ ਵੀ ਇਸ ਮੰਜ਼ਰ ਨੂੰ ਵੇਖ ਰਹੇ ਨੇ। ਚੋਰੀ ਕਰਨ ਵਾਲਾ ਚੋਰ ਜਦੋਂ ਸਰਕਾਰ ਦੇ ਰੰਗ ਦੇ ਵਿੱਚ ਰੰਗਿਆ ਗਿਆ ਤੇ ਉਹਦਾ ਰੰਗ ਵੀ ਹੋਰ ਤੇ ਉਹਦਾ ਰੂਪ ਵੀ ਹੋਰ। ਉਹਦੀ ਜ਼ੁਬਾਨ ਤੋਂ ਯਾ ਮੀਰਾਂ ਯਾ ਗੌਸ, ਯਾ ਮੀਰਾਂ ਯਾ ਗੌਸ ਦਾ ਵਿਰਦ ਸੁਣ ਉਹ ਲੋਕਾਂ ਨੇ ਸਵਾਲ ਕੀਤਾ, ਓ ਸੱਜਣਾ, ਇਹ ਕੀ ਮਾਜਰਾ ਏ? ਤੇ ਮੀਰਾਂ ਗੌਸ ਪਾਕ ਸਰਕਾਰ ਦਾ ਆਸ਼ਿਕ ਉਹਨਾਂ ਲੋਕਾਂ ਨੂੰ ਕੀ ਆਖ ਰਿਹਾ, ਜ਼ਰਾ ਗੌਰ ਫਰਮਾਇਓ।
ਰੰਗ ਲੱਗਦੇ ਫਿੱਕੇ ਦੁਨੀਆ ਦੇ, ਜਿਹਨੂੰ ਰੰਗ ਮੁਰਸ਼ਦ ਦਾ ਚੜ੍ਹ ਜਾਵੇ, ਉਹਦਾ ਬਾਲ ਵਿੰਗਾ ਨਹੀਂ ਹੋ ਸਕਦਾ, ਜਿਹਦੀ ਅੱਖ ਮੁਰਸ਼ਦ ਨਾਲ ਲੜ ਜਾਵੇ, ਜਿਹਦੀ ਅੱਖ ਮੁਰਸ਼ਦ ਨਾਲ ਲੜ ਜਾਵੇ। ਅੱਖਾਂ ਲੱਗੀਆਂ ਨੇ, ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ।
ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ, ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ।
ਮੱਥੇ ਜਿਸ ਦੇ ਨੂਰ ਇਲਾਹੀ, ਮੱਥੇ ਜਿਸ ਦੇ ਨੂਰ ਇਲਾਹੀ, ਰਹਿਮਤ ਵਸਦੀ ਨਾਲ। ਅੱਖਾਂ ਲੱਗੀਆਂ ਨੇ, ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ।
ਅੱਖਾਂ ਲੱਗੀਆਂ ਸੋਹਣੇ ਪੀਰ ਦੇ ਨਾਲ।
ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ। ਸੋਹਣਾ ਮੁਰਸ਼ਿਦ ਮੇਰਾ ਮੀਰਾਂ, ਪਲ ਦੇ ਵਿੱਚ ਬਦਲੇ ਤਕਦੀਰਾਂ।
ਸੋਹਣਾ ਮੁਰਸ਼ਿਦ ਮੇਰਾ ਮੀਰਾਂ, ਪਲ ਦੇ ਵਿੱਚ ਬਦਲੇ ਤਕਦੀਰਾਂ।
ਸੋਹਣਾ ਮੁਰਸ਼ਿਦ ਮੇਰਾ ਮੀਰਾਂ, ਪਲ ਦੇ ਵਿੱਚ ਬਦਲੇ ਤਕਦੀਰਾਂ। ਚੋਰੋ ਕੁਤਬ ਬਣਾ ਕੇ ਮੈਨੂੰ ਕਰਿਆ ਮਾਲੋ ਮਾਲ। ਅੱਖਾਂ ਲੱਗੀਆਂ ਨੇ, ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ।
ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ।
ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ। ਡੁੱਬੇ ਬੇੜੇ ਤਾਰਨ ਵਾਲਾ, ਗੁੱਡੀਆਂ ਸਿਖਰੀਂ ਚਾੜ੍ਹਨ ਵਾਲਾ।
ਡੁੱਬੇ ਬੇੜੇ ਤਾਰਨ ਵਾਲਾ, ਗੁੱਡੀਆਂ ਸਿਖਰੀਂ ਚਾੜ੍ਹਨ ਵਾਲਾ।
ਡੁੱਬੇ ਬੇੜੇ ਤਾਰਨ ਵਾਲਾ, ਗੁੱਡੀਆਂ ਸਿਖਰੀਂ ਚਾੜ੍ਹਨ ਵਾਲਾ। ਨਜ਼ਰ ਕਰਮ ਦੀ ਕਰਕੇ ਮੀਰਾਂ ਦਿੰਦਾ ਮੁਸ਼ਕਿਲ ਟਾਲ। ਅੱਖਾਂ ਲੱਗੀਆਂ ਨੇ, ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ।
ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ।
ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ। ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ।
ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ।
ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ। ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ।
ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ।
ਅੱਖਾਂ ਲੱਗੀਆਂ ਨੇ ਸੋਹਣੇ ਪੀਰ ਦੇ ਨਾਲ। ਅੱਖਾਂ ਲੱਗੀਆਂ।